ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 27 ਜਨਵਰੀ 2025 ਤੇ ਟਾਈਮ ਕਰੀਬ 8 ਕੁ ਵੱਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਤੇ ਮੀਂਹ ਦੇ ਸਿਸਟਮ ਲੱਗਣ ਦੇ ਅਸਾਰ ਜਾਪ ਰਹੇ ਨੇ ਕਈ ਖੇਤਰਾਂ ਦੇ ਵਿੱਚ, ਕਦੋਂ ਲੱਗਣਗੇ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂਗੇ। ਜਿੱਦਾਂ ਕਿ ਆਪਾਂ ਪਹਿਲਾਂ ਵੀ ਦੱਸਿਆ ਸੀ, ਐਮਜੀਓ ਦੇ ਸੱਤਵੇਂ ਪੜਾਅ ਵੱਲ ਵਧਣ ਕਾਰਨ ਜਿਹੜੇ ਪੱਛਮੀ ਸਿਸਟਮਾਂ ਦੀ ਦਸਤਕ ਆ ਜਿਹੜੀ, ਉਹ ਤੀਬਰਤਾ ਜਿਹੜੀ ਜਾਂ ਚਾਲ ਆ ਗਈ, ਉਹ ਵੱਧਦੀ ਦਿਖਾਈ ਦੇ ਸਕਦੀ ਆ। ਫਰਵਰੀ ਦੇ ਮਹੀਨੇ ਦੇ ਵਿੱਚ ਜਿਹੜੀ ਅਗੇਤੀ ਗਰਮਾਹਟ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ, ਉਹਦੇ ਤੋਂ ਵੀ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਜੇ ਪਿਛਲੇ 2-4 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਦਿਨ ਆ ਜਿਹੜੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਸੁਹਾਵਣੇ ਬਣੇ ਹੋਏ ਨੇ ਤੇ ਰਾਤਾਂ ਹਲਕੀਆਂ ਠੰਡੀਆਂ ਚੱਲ ਰਹੀਆਂ ਨੇ ਤੇ ਰਾਤਾਂ ਦੇ ਠੰਡੇ ਰਹਿਣ ਕਾਰਨ ਕਿਤੇ ਕਿਤੇ ਥੋੜੇ ਬਹੁਤ ਖੇਤਰਾਂ ਦੇ ਵਿੱਚ ਹਲਕਾ ਕੋਰਾ ਵੀ ਪੈ ਰਿਹਾ ਹੈਗਾ। ਸਵੇਰ ਵੇਲੇ ਤੜਕਸਾਰ ਕੋਰਾ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਜੇ ਅਗਲੇ 24 ਘੰਟੇ ਦੀ ਗੱਲ ਕੀਤੀ ਹੈ ਤਾਂ ਅਗਲੇ 24 ਘੰਟੇ ਤੜਕਸਾਰ, ਕੱਲ ਤੜਕਸਾਰ ਵੀ ਥੋੜੇ ਬਹੁਤ ਖੇਤਰਾਂ ਦੇ ਵਿੱਚ ਕੋਰਾ ਪੈ ਸਕਦਾ ਹੈਗਾ। ਹਾਲਾਂਕਿ ਪਿਛਲੇ 2-3 ਦਿਨਾਂ ਤੋਂ ਜਿਹੜਾ ਕੋਰਾ ਪੈ ਰਿਹਾ ਸੀ, ਉਹਦੇ ਨਾਲੋਂ ਕੱਲ ਨੂੰ ਏਰੀਆ ਘਟਦਾ ਦਿਖਾਈ ਦੇਊਗਾ, ਕਿਉਂਕਿ ਕੱਲ ਤੋਂ ਜਿਹੜੀਆਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਨੇ ਠੰਡੀਆਂ, ਉਹ ਮੱਠੀਆਂ ਪੈ ਜਾਣਗੀਆਂ, ਜਿਹਦਾ ਕਰਕੇ ਕੋਰੇ ਦੀ ਵਾਪਸੀ ਹੋਊਗੀ। ਕੋਰੇ ਦੀ ਵਾਪਸੀ ਨਾਲ ਨਮੀ ਵਿੱਚ ਵਾਧਾ ਹੋਊਗਾ, ਜਿਹਦਾ ਕਰਕੇ ਅਸਮਾਨ ਥੋੜਾ ਜਿਹਾ ਧੁੰਦਲਾ ਵੀ ਹੋ ਸਕਦਾ ਹੈਗਾ ਤੇ ਰਾਤਾਂ ਦੇ ਪਾਰੇ ਵਿੱਚ ਵੀ ਵਾਧਾ ਹੋਊ ਤੇ ਕੋਰੇ ਤੋਂ ਵੀ ਰਾਹਤ ਮਿਲਣੀ ਸ਼ੁਰੂ ਹੋ ਜਾਣੀ ਆ। ਮਤਲਬ ਕਿ ਕੋਰਾ ਅਗਲੇ 24 ਘੰਟੇ ਦੌਰਾਨ ਥੋੜੇ ਬਹੁਤ ਖੇਤਰਾਂ 'ਚ ਪੈ ਸਕਦਾ। ਹੋ ਸਕਦਾ 29 ਜਨਵਰੀ ਨੂੰ ਕਿਤੇ ਕਿਤੇ ਤੜਕਸਾਰ ਮਾੜਾ ਮੋਟਾ ਕੋਰਾ ਦਿਖਾਈ ਦੇ ਜਾਵੇ ਥੋੜੇ ਬਹੁਤ ਖੇਤਰਾਂ ਵਿੱਚ, ਅਦਰਵਾਈਜ਼ ਜ਼ਿਆਦਾ ਕੋਰੇ ਦੀ ਸੰਭਾਵਨਾ ਹੁਣ ਨਹੀਂ ਜਾਪ ਰਹੀ ਹੈਗੀ। ਕੋਰੇ ਦੀ ਵਾਪਸੀ ਹੋਣੀ ਸ਼ੁਰੂ ਹੋ ਜਾਣੀ ਹੈ ਕੱਲ ਤੋਂ ਤੇ ਪਰਸੋਂ 29 ਜਨਵਰੀ ਤੋਂ ਕਿਤੇ ਕਿਤੇ ਜਿਹੜਾ ਕੋਰਾ ਕਾਫੀ ਰਫ਼ਤਾਰ ਨਾਲ ਚੱਲ ਸਕਦਾ। 29, 30, 31 ਜਨਵਰੀ ਇੱਕ ਪੱਛਮੀ ਸਿਸਟਮ ਆ ਰਿਹਾ, ਉਹਦਾ ਕਰਕੇ ਕੋਰੇ ਦੀ ਵਾਪਸੀ ਹੋਊਗੀ। ਪਰ ਇਹ ਸਿਸਟਮ ਕੋਈ ਬਹੁਤਾ ਵੱਡਾ ਨਹੀਂ ਜਾਪ ਰਿਹਾ, ਪਰ ਫਿਰ ਵੀ ਕਿਤੇ ਕਿਤੇ ਛਿੜਕਾ ਛਰਾਟਾ, ਗਰਜ ਚਮਕ ਨਾਲ ਛਿੜਕਾ ਛਰਾਟਾ ਥੋੜੇ ਬਹੁਤ ਖੇਤਰਾਂ 'ਚ ਨਿੱਕੀ ਮੋਟੀ ਕਾਰਵਾਈ ਦੇ ਸਕਦਾ। ਖਾਸ ਕਰਕੇ ਜਾਂ ਤਾਂ 31 ਜਨਵਰੀ ਨੂੰ ਇਹ ਸਿਸਟਮ ਕਿਤੇ ਛਿੜਕਾ ਛਰਾਟਾ ਦੇ ਸਕਦਾ ਹੈਗਾ ਜਾਂ 1 ਫਰਵਰੀ ਨੂੰ ਇਹ ਸਿਸਟਮ ਜਿਹੜਾ ਥੋੜੇ ਬਹੁਤ ਇਲਾਕਿਆਂ ਵਿੱਚ ਕਿਤੇ ਕਿਤੇ ਇੱਕ ਅੱਧੀ ਮੀਂਹ ਦੀ ਝੱਟ, ਨਿੱਕੀ ਮੋਟੀ ਕਾਰਵਾਈ ਦੇ ਸਕਦਾ। ਹਾਲਾਂਕਿ ਵੱਡੇ ਪੱਧਰ ਤੇ ਇਹ ਸਿਸਟਮ ਤੋਂ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ ਹੈਗੀ। ਜੇ ਮੀਂਹ ਦੀ ਸਿਸਟਮਾਂ ਦੀ ਗੱਲ ਕੀਤੀ ਹੈ ਤਾਂ ਫਰਵਰੀ ਮਹੀਨੇ ਵਿੱਚ ਬੈਕ-ਟੂ-ਬੈਕ ਪੱਛਮੀ ਸਿਸਟਮ ਦਸਤਕ ਦੇ ਸਕਦੇ ਨੇ, ਜਿਹਦਾ ਕਰਕੇ ਪੰਜਾਬ ਹੀ ਨਹੀਂ ਬਲਕਿ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਗੁਜਰਾਤ ਤੱਕ ਜਿਹੜਾ ਸਿਸਟਮ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈਗਾ। ਤੇ ਫਰਵਰੀ ਦੇ ਪਹਿਲੇ ਹਫ਼ਤੇ ਪਹਿਲਾਂ ਵੀ ਆਪਾਂ ਪਿਛਲੇ ਦੋ ਤਿੰਨ ਲਾਈਵ ਅਪਡੇਟ ਦੇ ਵਿੱਚ ਗੱਲ ਕਰ ਚੁੱਕੇ ਹੈਗੇ ਵੀ ਫਰਵਰੀ ਮਹੀਨੇ ਮੀਂਹਾਂ ਦੀ ਵਾਪਸੀ ਦੇਖਣ ਨੂੰ ਮਿਲ ਸਕਦੀ ਹੈਗੀ। ਮੀਂਹਾਂ ਦੀ ਵਾਪਸੀ ਕਾਰਨ ਹੀ, ਪੱਛਮੀ ਸਿਸਟਮਾਂ ਦੀ ਦਸਤਕ ਕਾਰਨ ਜਿਹੜਾ ਅਗੇਤੀ ਗਰਮੀ ਦੇਖਣ ਨੂੰ ਮਿਲ ਰਹੀ ਸੀ, ਦਿਨ ਦੇ ਪਾਰੇ ਵਿੱਚ ਵੀ ਵਾਧਾ ਹੋ ਗਿਆ ਸੀ। ਅਗੇਤੀ ਗਰਮਾਹਟ ਜਿਹੜੀ ਪੰਜਾਬ ਵਿੱਚ ਦੇਖਣ ਨੂੰ ਮਿਲ ਰਹੀ ਆ, ਉਹਦੇ ਤੋਂ ਥੋੜਾ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈ। ਜਦੋਂ ਬੈਕ-ਟੂ-ਬੈਕ ਪੱਛਮੀ ਸਿਸਟਮ ਪੰਜਾਬ ਤੇ ਹਾਜ਼ਰੀ ਲਵਾਉਣਗੇ ਤਾਂ ਮੀਂਹਾਂ ਕਾਰਨ ਜਿਹੜੀ ਵਾਧੇ ਪਾਰੇ ਨੂੰ ਠੱਲ ਪੈ ਸਕਦੀ ਹੈਗੀ। ਤੇ ਫਰਵਰੀ ਮਹੀਨੇ ਲੱਗ ਰਿਹਾ ਵੀ ਆਮ ਨਾਲੋਂ ਜ਼ਿਆਦਾ ਪੱਛਮੀ ਸਿਸਟਮ ਦਸਤਕ ਦੇ ਸਕਦੇ ਆ, ਜਿਹਦਾ ਕਰਕੇ ਵਾਧੇ ਪਾਰੇ ਨੂੰ ਠੱਲ ਸਮੇਂ-ਸਮੇਂ ਤੇ ਪੈਂਦੀ ਰਹਿਣੀ ਹੈਗੀ।
ਤੇ 31 ਜਨਵਰੀ ਤੇ 1 ਫਰਵਰੀ ਨੂੰ ਪਹਿਲਾ ਸਿਸਟਮ ਆਊਗਾ, ਜਿਹੜਾ ਕਿਤੇ ਕਿਤੇ ਛਿੜਕਾ ਛਰਾਟਾ ਦੇ ਸਕਦਾ ਥੋੜੇ ਬਹੁਤ ਖੇਤਰਾਂ ਦੇ ਵਿੱਚ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ 3 ਫਰਵਰੀ ਨੂੰ ਵੀ ਇੱਕ ਹਲਕਾ ਜਿਹਾ ਸਿਸਟਮ ਕਿਤੇ ਕਿਤੇ ਛਿੜਕਾ ਛਰਾਟਾ ਦੇ ਸਕਦਾ ਗਾ, ਪਰ ਉਸ ਤੋਂ ਬਾਅਦ 4 ਤੇ 5 ਫਰਵਰੀ ਵਾਲਾ ਸਿਸਟਮ ਜਿਹੜਾ ਥੋੜਾ ਵਧੀਆ ਤਕੜਾ ਲੱਗ ਰਿਹਾ ਹੈਗਾ। ਹਾਲ ਦੀ ਘੜੀ ਜਿੰਨਾ ਕੁ ਡਾਟਾ ਆਪਣੇ ਤੱਕ ਆ ਰਿਹਾ ਹੈਗਾ, ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਵੀ ਸਿਸਟਮ ਪੰਜਾਬ ਨੂੰ ਤਾਂ ਪ੍ਰਭਾਵਿਤ ਕਰੂਗਾ ਹੀ ਕਰੂਗਾ, ਨਾਲ ਰਾਜਸਥਾਨ, ਗੁਜਰਾਤ, ਯੂਪੀ, ਐਮਪੀ ਦੇ ਇਲਾਕਿਆਂ ਨੂੰ ਵੀ ਇਹ ਸਿਸਟਮ ਪ੍ਰਭਾਵਿਤ ਕਰੂਗਾ। ਕਾਫੀ ਵਾਈਡ ਏਰੀਆ ਕਵਰ ਕਰਦਾ ਨਜ਼ਰ ਆ ਰਿਹਾ ਹੈਗਾ, ਮਤਲਬ ਕਿ ਕਾਫੀ ਲੰਮਾ ਏਰੀਆ ਜਿਹੜਾ ਇਹ ਕਵਰ ਕਰ ਸਕਦਾ ਸਿਸਟਮ, ਕਾਫੀ ਸਟਰੋਂਗ ਲੱਗ ਰਿਹਾ। ਹਾਲ ਦੀ ਘੜੀ ਜਿੰਨਾ ਕੁ ਡਾਟਾ ਆ ਰਿਹਾ, ਉਹਦੇ ਅਕੋਰਡਿੰਗ ਇਹੀ ਲੱਗ ਰਿਹਾ ਕਿ ਸਿਸਟਮ ਤਕੜਾ ਜਾਪ ਰਿਹਾ ਹੈਗਾ ਤੇ ਜਿਹੜਾ 4-5 ਫਰਵਰੀ ਨੂੰ ਪ੍ਰਭਾਵਿਤ ਕਰੂਗਾ ਪੰਜਾਬ ਨੂੰ, ਹਰਿਆਣਾ ਨੂੰ, ਲਗਭਗ ਸਮੁੱਚੇ ਉੱਤਰ ਪੱਛਮ ਭਾਰਤ ਨੂੰ ਇਹ ਸਿਸਟਮ ਪ੍ਰਭਾਵਿਤ ਕਰਦਾ ਦਿਖਾਈ ਦੇ ਸਕਦਾ ਹੈਗਾ, ਜਿਹਦੇ ਕਾਰਨ ਪੰਜਾਬ ਦੇ ਵਿੱਚ ਵੀ ਕਾਫੀ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਜੇ ਮਤਲਬ ਕਿ ਜਿੱਦਾਂ ਦੀ ਹੁਣ ਸੰਭਾਵਨਾ ਲੱਗ ਰਹੀ ਹੈ, ਜਿੰਨਾ ਕੁ ਡਾਟਾ ਆਪਣੇ ਕੋਲ ਹੁਣ ਤੱਕ ਆ ਰਿਹਾ ਹੈਗਾ, ਉਹਦੇ ਅਕੋਰਡਿੰਗ ਤਾਂ ਇਹੀ ਲੱਗ ਰਿਹਾ ਕਿ ਸਿਸਟਮ ਕਈ ਇਲਾਕਿਆਂ ਵਿੱਚ ਵਧੀਆ ਮੀਂਹ ਦੀ ਝੱਟ ਲਾ ਸਕਦਾ 4-5 ਫਰਵਰੀ ਦੇ ਲਾਗੇ। ਬਾਕੀ ਅਸਾਰ ਘਟ ਵੀ ਸਕਦੇ ਆ ਸਿਸਟਮ ਦੇ, ਅਸਾਰ ਵੱਧ ਵੀ ਸਕਦੇ ਆ, ਉਹਦੇ ਬਾਰੇ ਆਪਾਂ ਆਉਂਦੇ ਦਿਨਾਂ ਵਿੱਚ ਗੱਲਬਾਤ ਕਰਦੇ ਰਹਾਂਗੇ। ਹਾਲ ਦੀ ਘੜੀ ਰਾਤਾਂ ਦੀ ਠੰਡਕ ਥੋੜੀ ਘਟਦੀ ਦਿਖਾਈ ਦੇਊਗੀ। ਅਗਲੇ 24 ਘੰਟਿਆਂ ਤੋਂ ਬਾਅਦ 29, 30, 31 ਜਨਵਰੀ ਪੁਰੇ ਦੀ ਵਾਪਸੀ ਨਾਲ ਰਾਤਾਂ ਦੀ ਠੰਡ ਜਿਹੜੀ ਘਟਦੀ ਦਿਖਾਈ ਦੇ ਸਕਦੀ ਹੈ ਤੇ ਰਾਤਾਂ ਨੂੰ ਹਲਕੀ ਤਲਖੀ ਜਿਹੀ ਮਹਿਸੂਸ ਹੋ ਸਕਦੀ ਹੈ ਤੇ ਕਿਤੇ ਕਿਤੇ ਐਦਾਂ ਵੀ ਮਹਿਸੂਸ ਹੋਊ ਵੀ ਪੱਖਾ ਜਿਹਾ ਛੱਡ ਕੇ ਸੋਈਏ, ਮਤਲਬ ਕਿ ਰਾਤਾਂ ਨੂੰ ਗਰਮਾਹਟ ਮਹਿਸੂਸ ਹੋ ਸਕਦੀ ਹੈ ਪੁਰੇ ਦੀ ਹਵਾ ਚੱਲਣ ਕਾਰਨ। ਤੇ ਪੁਰੇ ਦੀ ਹਵਾ ਚੱਲਣ ਕਾਰਨ ਨਮੀ ਵਿੱਚ ਵਾਧਾ ਹੋਊਗਾ। ਆਉਂਦੇ 3-4 ਦਿਨਾਂ ਦੇ ਦੌਰਾਨ ਕਿਤੇ ਕਿਤੇ ਥੋੜੇ ਬਹੁਤ ਖੇਤਰਾਂ ਵਿੱਚ ਸਵੇਰ ਵੇਲੇ ਧੁੰਦ ਵੀ ਵਾਪਸੀ ਕਰ ਸਕਦੀ ਹੈ, ਕਿਉਂਕਿ ਜਦੋਂ ਪੁਰੇ ਦੀ ਵਾਪਸੀ ਹੁੰਦੀ ਹੈਗੀ, ਪੁਰੇ ਦੀ ਹਵਾ ਚੱਲਦੀ ਹੈ ਖੁੱਲ੍ਹ ਕੇ ਪੰਜਾਬ ਵਿੱਚ, ਤਾਂ ਥੋੜੇ ਬਹੁਤ ਖੇਤਰਾਂ ਵਿੱਚ ਆਮ ਜਿਹੀ ਗੱਲ ਆ ਕਿ ਧੁੰਦ ਵਾਪਸੀ ਕਰ ਜਾਂਦੀ ਹੈ ਸਵੇਰ ਵੇਲੇ। ਹਾਲਾਂਕਿ ਧੁੱਪਾਂ ਲੱਗਦੀਆਂ ਰਹਿਣਗੀਆਂ ਬਾਵਜੂਦ ਇਸ ਦੇ, ਤੇ ਸਿਸਟਮ ਬੈਕ ਟੂ ਬੈਕ ਆ ਸਕਦੇ ਆ ਫਰਵਰੀ ਦੇ ਪਹਿਲੇ ਹਫ਼ਤੇ। ਇੰਨੀ ਕੁ ਅਪਡੇਟ ਆ ਪੰਜਾਬ ਲਈ, ਹਰਿਆਣੇ ਲਈ, ਰਾਜਸਥਾਨ ਲਈ। ਲਗਭਗ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਇਹ ਸਿਸਟਮ ਪ੍ਰਭਾਵਿਤ ਕਰਦੇ ਦਿਖਾਈ ਦੇਣਗੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।